ਦੇਖੋ, ਲਦਾਖ ਦੇ ਵਿੱਚ ਲੋਕ ਸੰਘਰਸ਼ ਕਰ ਰਹੇ ਨੇ ਸਿਕਸ ਸ਼ਡਿਊਲ ਨੂੰ ਲੈ ਕੇ, ਸਟੇਟਹੁੱਡ ਨੂੰ ਲੈ ਕੇ, ਉਹਨਾਂ ਦੇ ਸਾਰੇ ਰਾਈਟ ਖੋ ਚੁੱਕੇ ਨੇ। ਕਸ਼ਮੀਰ ਦੇ ਵਿੱਚ ਮਤਲਬ ਧਾਰਾ ਤਿੰਨ ਸੌ ਸੱਤਰ ਤੋੜ ਕੇ ਉਹਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਟੇਟਹੁੱਡ ਆ, ਉਹ ਖਤਮ ਕੀਤੀ ਗਈ। ਐਵੇਂ ਹੀ ਨਾਰਥ ਈਸਟ ਦੇ ਵਿੱਚ, ਮਨੀਪੁਰ ਦੇ ਵਿੱਚ ਮਤਲਬ ਲਗਾਤਾਰ ਕੁਕੀ ਤੇ ਮੈਤੀ ਮੈਤੀ ਨੂੰ ਆਪਸ ਦੇ ਵਿੱਚ ਲੜਾਇਆ ਜਾ ਰਿਹਾ। ਪੂਰੇ ਦੇਸ਼ ਦੇ ਵਿੱਚ ਜਿਹੜੇ ਫੈਡਰਲ ਰਾਈਟਸ ਨੇ, ਸਟੇਟਾਂ ਤੋਂ ਰਾਈਟ ਖੋ ਕੇ ਲਗਾਤਾਰ ਸੈਂਟਰਲਾਈਜ਼ ਕੀਤਾ ਜਾ ਰਿਹਾ। ਉਹਦੀ ਪ੍ਰਾਈਮ ਐਗਜ਼ਾਮਪਲ ਜੀਐਸਟੀ ਆ। ਜੀਐਸਟੀ ਪਹਿਲਾਂ ਇਨਡਾਇਰੈਕਟ ਟੈਕਸ ਹੈ। ਇਨਡਾਇਰੈਕਟ ਟੈਕਸ ਪਹਿਲਾਂ ਸਟੇਟਾਂ ਕੋਲ ਹੁੰਦਾ ਸੀ। ਹੁਣ ਜਿਹੜੀਆਂ ਸਟੇਟਾਂ ਦੀਆਂ ਪਾਵਰਸ ਨੇ, ਸਟੇਟਾਂ ਕੋਲ ਜਿਹੜੇ ਟੈਕਸ ਫਾਈਨਾਂਸ ਪਾਵਰਸ ਨੇ, ਉਹ ਲਗਾਤਾਰ ਸਾਰੀਆਂ ਸੈਂਟਰ ਕੋਲ ਹੋ ਚੁੱਕੀਆਂ ਨੇ। ਫਾਈਨਾਂਸ ਕਮਿਸ਼ਨ ਸਾਰੇ ਜਿਹੜੀ ਫਾਈਨੈਂਸ਼ੀਅਲ ਏਡ ਸਟੇਟ ਨੂੰ ਦਿੰਦਾ, ਉਹ ਲਗਾਤਾਰ ਸੈਂਟਰ ਆਪ ਕੰਟਰੋਲ ਕਰਦਾ। ਅਗਰ ਦੇਸ਼ ਦੇ ਵਿੱਚ ਕੋਈ ਵੀ ਇਕਨੋਮਿਕ ਪਾਲਿਸੀ ਲਾਗੂ ਕਰਨੀ ਆ, ਉਹਦੇ ਲਈ ਬੀਜੇਪੀ ਆਰਐਸਐਸ ਦਾ ਇੱਕੋ ਹੀ ਨੁਕਤਾ ਕਿ ਹਰ ਚੀਜ਼ ਦਾ ਪ੍ਰਾਈਵੇਟ ਕਰਕੇ ਉਹਨੂੰ ਸਿੰਗਲ ਵਿੰਡੋ ਐਂਟਰੀ ਸਿਸਟਮ ਖੜਾ ਕੀਤਾ ਜਾਵੇ, ਤਾਂ ਕਿ ਸਟੇਟਾਂ ਤੋਂ ਕੋਈ ਰਾਏ ਨਹੀਂ ਲੈਣੀ ਪੈਣੀ। ਸਿਰਫ ਬੀਜੇਪੀ ਆਰਐਸਐਸ ਦੇ ਦਫ਼ਤਰ ਦੇ ਵਿੱਚੋਂ, ਨਾਗਪੁਰ ਦੇ ਵਿੱਚੋਂ ਇੱਕ ਪਰਮਿਸ਼ਨ ਆਏ ਕਿ ਕਿਹੜੀ ਇਕਨੋਮਿਕ ਪਾਲਿਸੀ ਪੰਜਾਬ ਤੇ ਲੱਗਣੀ ਆ, ਕਿਹੜੀ ਕਸ਼ਮੀਰ ਤੇ ਲੱਗਣੀ ਆ, ਕਿਹੜੀ ਨਾਰਥ ਈਸਟ ਦੇ ਵਿੱਚ ਲੱਗਣੀ ਆ। ਤਾਂ ਦੋਸਤੋ, ਸਾਡੀ ਜਿਹੜੀ ਲੜਾਈ ਆ, ਉਹ ਪੂਰੇ ਦੇਸ਼ ਵਿਆਪੀ ਅੰਦੋਲਨ ਨਾਲ ਜੁੜਦੀ ਹੋਈ ਲੜਾਈ ਆ ਕਿ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹਨੂੰ ਪ੍ਰਾਈਵੇਟ ਕਰਨ ਦਾ ਏਜੰਡਾ ਬੀਜੇਪੀ ਆਰਐਸਐਸ ਦੇ ਲੋਕਾਂ ਦਾ ਹੈਗਾ। ਤਾਂ ਦੋਸਤੋ, ਅਸੀਂ ਐਸਐਫਐਸ ਵੱਲੋਂ ਸਾਰੇ ਦੋਸਤਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਇਹ ਡੈਮੋਕ੍ਰੇਸੀ ਦੇ ਉੱਪਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਕਤਲ ਕੀਤਾ ਗਿਆ, ਜਿਹੜੇ ਦਿਨ ਦਿਹਾੜੇ ਸਾਰੇ ਜਿਹੜੇ ਉਹਦੇ ਰੂਲਸ ਐਂਡ ਰੈਗੂਲੇਸ਼ਨ ਨੇ, ਉਹਨੂੰ ਬਾਈਪਾਸ ਕੀਤਾ ਗਿਆ। ਉਹਨੂੰ ਬਾਈਪਾਸ ਕਿਵੇਂ ਕੀਤਾ ਗਿਆ ਕਿ ਜਿਹੜੀ ਸੈਨੇਟ ਦੇ ਵਿੱਚ ਕੋਈ ਤਬਦੀਲੀ ਕਰਨੀ ਆ, ਸੈਨੇਟ ਦੇ ਵਿੱਚ ਤਬਦੀਲੀ ਕਰਨ ਦਾ ਬੇਸਿਕ ਨੁਕਤਾ ਇਹ ਆ ਕਿ Senate highest decision making body ਆ, ਉਹਦੇ ਵਿੱਚ ਕੋਈ ਚੇਂਜ ਕਰਨਾ ਤਾਂ ਸੈਨੇਟ ਖੁਦ ਕਰੇਗੀ। ਉਹਦੇ ਵਿੱਚ ਕੀਤਾ ਕੀ ਗਿਆ ਕਿ ਵਾਈਸ ਚਾਂਸਲਰ ਨੇ ਆਪ ਯੂਨੀਲੈਟਰਲੀ ਬਿਨਾਂ ਸੈਨੇਟ ਦੀ ਪਰਮਿਸ਼ਨ ਤੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਉਹਦੇ ਵਿੱਚ ਬੀਜੇਪੀ ਆਰਐਸਐਸ ਦੇ ਬੰਦੇ ਬਿਠਾਏ ਗਏ। ਉਹ ਬੰਦਿਆਂ ਨੇ ਕਮੇਟੀ ਬਣਾਈ, ਵਾਈਸ ਪ੍ਰੈਜ਼ੀਡੈਂਟ ਨੂੰ ਭੇਜੀ ਗਈ ਤੇ ਇਹਨੂੰ ਮਿਨਿਸਟਰੀ ਆਫ ਐਜੂਕੇਸ਼ਨ ਨੇ ਇਮੀਡੀਏਟਲੀ ਰਿਜ਼ੋਲਵ ਕਰ ਦਿੱਤਾ। ਲੇਕਿਨ ਜਿਹੜੀ ਮਿਨਿਸਟਰੀ ਆਫ ਐਜੂਕੇਸ਼ਨ ਆ, ਉਹਦੇ ਕੋਲ ਤਾਂ ਪਾਵਰ ਹੀ ਨਹੀਂ ਹੈਗੀ, ਹੋਮ ਮਿਨਿਸਟਰੀ ਕੋਲ ਪਾਵਰ ਆ। ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ ਆ ਜਿਹੜਾ, ਉਹ ਉੱਨੀ ਸੌ ਸੰਤਾਲੀ ਦੇ ਐਕਟ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕੋਈ ਚੇਂਜ ਹੋ ਸਕਦੀ ਆ, ਲੇਕਿਨ ਇਹਨਾਂ ਨੇ ਉਹ ਸਾਰਾ ਰੂਲ ਬਾਈਪਾਸ ਕੀਤਾ। ਤਾਂ ਦੋਸਤੋ, ਇੱਕ ਆਖਰੀ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਆ ਕਿ ਆਮ ਤੌਰ ਤੇ ਅਸੀਂ ਜਿਹੜਾ ਸੈਨੇਟ ਦਾ ਮੁੱਦਾ ਉਹਨੂੰ ਘੱਟ ਕਰਕੇ ਦੇਖਦੇ ਹਾਂ। ਸੈਨੇਟ ਦਾ ਮੁੱਦਾ ਸਿਰਫ ਸੈਨੇਟ ਦਾ ਨਹੀਂ ਹੈਗਾ। ਇਹਦੀ ਜਿਹੜੀ ਮੂਲ ਜੜ ਆ, ਉਹ ਉੱਨੀ ਸੌ ਛਿਆਹਠ ਦਾ ਰੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ, ਉਹਦੀ ਉਹ ਕਾਲੀ ਧਾਰਾ ਬਹੱਤਰ, ਬਹੱਤਰ, ਉਹ ਇਹ ਗੱਲ ਕਰਦੀ ਆ, ਉਹ ਕੱਲੀ ਪੰਜਾਬ ਯੂਨੀਵਰਸਿਟੀ ਦੇ ਕੰਟਰੋਲ ਦੀ ਗੱਲ ਨਹੀਂ ਕਰਦੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਉੱਪਰ ਕੰਟਰੋਲ ਦੀ ਗੱਲ ਕਰਦੀ ਆ, ਉਹ ਐਸਜੀਪੀਸੀ ਦੇ ਉੱਪਰ ਕੰਟਰੋਲ ਦੀ ਗੱਲ ਕਰਦੀ ਆ, ਉਹ ਭਾਖੜਾ ਮੈਨੇਜਮੈਂਟ ਬਿਆਸ ਤੇ ਸਿਟਕੋ ਜਿਹੜੀ ਹੈਗੀ ਆ, ਤੇ ਹੋਰ ਉਸ ਤੋਂ ਇਲਾਵਾ ਜਿਹੜਾ ਉਹ ਕਾਨੂੰਨ ਆ, ਉਹ ਕਾਨੂੰਨ ਸਾਨੂੰ ਕਾਲੀਆਂ ਅੱਖਾਂ ਦਿਖਾ ਰਿਹਾ, ਕਿਉਂਕਿ ਜਿਹੜਾ ਉਹ ਕਾਨੂੰਨ ਆ, ਉਸੇ ਕਾਲੇ।
ਕਾਨੂੰਨ ਦੇ ਤਹਿਤ, ਉੱਨੀ ਸੌ ਛਿਆਹਠ ਦੇ ਕਾਨੂੰਨ ਦੇ ਤਹਿਤ ਤਾਂ ਪੰਜਾਬ ਤੋਂ ਪਾਣੀ ਖੋਹੇ ਗਏ, ਪੰਜਾਬ ਤੋਂ ਪੰਜਾਬੀ ਬੋਲਦੇ ਇਲਾਕੇ ਖੋਹੇ ਗਏ, ਚੰਡੀਗੜ੍ਹ ਖੋਹਿਆ ਗਿਆ ਤੇ ਹੋਰ ਜਿਹੜੀਆਂ ਪੰਜਾਬ ਦੇ ਜਿਹੜੇ ਫੈਡਰਲ ਰਾਈਟਸ ਨੇ, ਬੋਲੀ ਦਾ ਮਸਲਾ, ਜਿਹੜੇ ਇੱਥੇ ਦੇ ਕਲਚਰਲ ਮਸਲੇ ਨੇ, ਉਹ ਸਾਰੇ ਇਹਨਾਂ ਨੇ ਖੋਹ ਕੇ ਲਗਾਤਾਰ ਸੈਂਟਰ ਦੇ ਹਵਾਲੇ ਕੀਤੇ ਨੇ। ਤਾਂ ਦੋਸਤੋ, ਜਿਹੜੀ ਸੈਨੇਟ ਦੀ ਲੜਾਈ ਆ, ਇਹ ਚੰਡੀਗੜ੍ਹ ਨੂੰ ਵਾਪਸ ਲੈਣ ਦੀ ਲੜਾਈ ਆ। ਇਹ ਇਸ ਕਾਲੇ ਕਾਨੂੰਨ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ।